ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ। ਅੱਜ ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਕੈਨੇਡਾ ਡੇ ਮੇਲਾ। ਕੈਨੇਡਾ ਡੇ ਮੇਲਾ ਪੰਜਾਬੀਆਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਪਾਰਕ ਦੇ ਵਿੱਚ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਇੱਥੇ ਬਜ਼ੁਰਗ ਵੀ ਆਏ ਹੋਏ ਨੇ, ਬੱਚੇ ਵੀ ਆਏ ਨੇ ਤੇ ਯੂਥ ਵੀ ਪਹੁੰਚਿਆ ਹੋਇਆ ਹੈ। ਕੀ ਕੀ ਹੋਣ ਜਾ ਰਿਹਾ ਅੱਜ ਦੇ ਇਵੈਂਟ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਤੇ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। 20 ਜੁਲਾਈ ਨੂੰ Brampton ਦੀ ਹੈਨਰੀ ਪਾਰਕ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਕੈਨੇਡਾ ਡੇ ਮਨਾਇਆ ਗਿਆ। ਇਸ ਮੌਕੇ ਤੇ ਕਾਫੀ ਸਾਰੇ ਪੰਜਾਬੀ ਇਕੱਠੇ ਹੋਏ ਸਨ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਵੱਲੋਂ ਇਸ ਦਿਨ ਤੇ ਸ਼ਮੂਲੀਅਤ ਕੀਤੀ ਗਈ ਸੀ ਅਤੇ ਉਹਨਾਂ ਦੇ ਵੱਲੋਂ ਖੂਬ ਰੌਣਕਾਂ ਲਗਾਈਆਂ ਗਈਆਂ। ਬੀਬੀਆਂ ਜੋ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ ਸਨ, ਉਹਨਾਂ ਦੇ ਵੱਲੋਂ ਬੋਲੀਆਂ ਪਾ ਕੇ, ਨੱਚ ਟੱਪ ਕੇ ਖੂਬ ਰੌਣਕਾਂ ਲਗਾਈਆਂ ਗਈਆਂ ਅਤੇ ਇਸ ਦੇ ਨਾਲ ਨਾਲ ਹੀ ਬੱਚਿਆਂ ਦੇ ਵੱਲੋਂ ਵੀ ਕਾਫੀ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਬੱਚਿਆਂ ਦੇ ਵੱਲੋਂ ਇਸ ਦਿਨ ਨੂੰ ਲੈ ਕੇ ਪਿਛਲੇ ਕਾਫੀ ਦਿਨਾਂ ਤੋਂ ਤਿਆਰੀ ਕੀਤੀ ਜਾ ਰਹੀ ਸੀ ਅਤੇ ਉਹਨਾਂ ਦੇ ਵੱਲੋਂ ਵੱਖ-ਵੱਖ ਭਾਈਚਾਰਿਆਂ ਦੇ ਨਾਲ ਸੰਬੰਧਿਤ ਗਾਣਿਆਂ ਦੇ ਉੱਪਰ ਡਾਂਸ ਪਰਫਾਰਮੈਂਸਿਸ ਵੀ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਨੂੰ ਸਾਰਿਆਂ ਦੇ ਵੱਲੋਂ ਖੂਬ ਪਿਆਰ ਦਿੱਤਾ ਗਿਆ। ਇਸ ਦੇ ਨਾਲ ਹੀ ਸਾਰਿਆਂ ਦੇ ਲਈ ਖਾਣ ਪੀਣ ਦਾ ਖੂਬ ਪ੍ਰਬੰਧ ਕੀਤਾ ਗਿਆ ਸੀ ਅਤੇ ਨਾਲ ਦੀ ਨਾਲ ਇੱਥੇ ਸੂਟਾਂ ਦੀ ਅਤੇ ਫੁਲਕਾਰੀਆਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ ਸੀ ਤੇ ਬੱਚਿਆਂ ਦੇ ਖੇਡਣ ਦੇ ਲਈ ਵੀ ਪ੍ਰਬੰਧ ਕੀਤੇ ਗਏ ਸੀ। ਕਾਫੀ ਖੇਡਾਂ ਖਿਡਾਈਆਂ ਗਈਆਂ। ਇਸ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਪ੍ਰੋਗਰਾਮ ਦੇ ਵਿੱਚ ਬਜ਼ੁਰਗਾਂ ਨੂੰ ਖਾਸ ਤੌਰ ਤੇ ਸ਼ਾਮਲ ਹੋਣ ਦੇ ਲਈ ਸੱਦਾ ਦਿੱਤਾ ਗਿਆ ਸੀ, ਕਿਉਂਕਿ ਇਹ ਕਿਹਾ ਗਿਆ ਸੀ ਕਿ ਬਜ਼ੁਰਗ ਅਕਸਰ ਹੀ ਘਰ ਦੇ ਵਿੱਚ ਬੈਠੇ ਰਹਿੰਦੇ ਹਨ ਅਤੇ ਉਹ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਅਤੇ ਉਹਨਾਂ ਨੂੰ ਮੌਕਾ ਵੀ ਨਹੀਂ ਮਿਲਦਾ ਅਤੇ ਇਹ ਪ੍ਰੋਗਰਾਮ ਖਾਸ ਬਜ਼ੁਰਗਾਂ ਅਤੇ ਬੱਚਿਆਂ ਦੇ ਲਈ ਉਲੀਕਿਆ ਗਿਆ ਸੀ ਤਾਂ ਜੋ ਸਾਰੇ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਣ ਇਸ ਪ੍ਰੋਗਰਾਮ ਦੇ ਵਿੱਚ ਤੇ ਆ ਕੇ ਇੱਥੇ ਆਨੰਦ ਮਾਣਨ ਅਤੇ ਖੂਬ ਰੌਣਕਾਂ ਵੀ ਲਗਾਉਣ।
ਕਦੇ ਨਾ ਦਿੱਤੀ ਨੀ ਮੰਜੀ ਢਾਹ ਕੇ, ਸਾਡੀ ਟੁੱਟ ਗਈ ਪ੍ਰੀਤ ਨੀ ਦਿਲੋਂ ਲਾਹ ਕੇ, ਸਾਡੀ ਟੁੱਟ ਗਈ ਪ੍ਰੀਤ ਨੀ ਦਿਲੋਂ ਲਾਹ ਕੇ, ਸਾਡੀ ਟੁੱਟ ਗਈ। ਮੇਰਾ ਜੇਠ ਪੂਣੀਆਂ ਵੱਟੇ, ਵੇਖੋ ਨੀ ਮੇਰੇ ਹਾਣ ਦੀ, ਓ ਮੇਰਾ ਜੇਠ ਪੂਣੀਆਂ ਵੱਟੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੋਲ ਦੇਖਾ ਸੂਰਮਿਆ ਵੇ, ਮੈਂ ਤਾਂ ਟੱਕਰੀ ਵੇਖਾ ਸੂਰਮਿਆ ਵੇ।
ਹਾਂਜੀ, ਅਸੀਂ ਇਸ ਵਾਰੀ ਫਸਟ ਟਾਈਮ ਟਰਾਈ ਕੀਤਾ ਹੈ ਕਿ ਅਸੀਂ ਕੈਨੇਡਾ ਡੇ ਸੈਲੀਬ੍ਰੇਟ ਕਰੀਏ। ਵੈਸੇ ਅਸੀਂ ਦੀਵਾਲੀ ਸੈਲੀਬ੍ਰੇਸ਼ਨ ਜਾਂ ਤੀਆਂ ਦਾ ਮੇਲਾ ਅਸੀਂ ਐਵਰੀ ਈਅਰ ਕਰਵਾਉਂਦੇ ਹਾਂ, ਬਟ ਸਾਨੂੰ ਸੀਗਾ ਕਿ ਅਸੀਂ ਕੁਛ ਕੈਨੇਡਾ 'ਚ ਰਹਿੰਦੇ ਹਾਂ, ਇੰਨੇ ਸਾਲ ਹੋ ਗਏ ਜਾਂ ਸਿਟੀਜ਼ਨ ਹੈਗੇ ਆ ਇੱਥੋਂ ਦੇ, ਅਸੀਂ ਕੈਨੇਡਾ ਡੇ ਕਿਉਂ ਨਾ ਸੈਲੀਬ੍ਰੇਟ ਕਰੀਏ, ਰਾਈਟ? ਸੋ ਅਸੀਂ ਸਾਰਿਆਂ ਨੇ ਰਲ ਕੇ ਡਿਸੀਜਨ ਲਿਆ, ਸੋ ਆਰਗੇਨਾਈਜ਼ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਰੇ ਹੁੰਮ ਹੁਮਾ ਕੇ ਅੱਜ ਪਹੁੰਚੇ ਆ ਤੇ ਸਾਨੂੰ ਇੱਦਾਂ ਇਨਕਰੇਜਮੈਂਟ ਮਿਲੀ ਆ ਕਿ ਅਸੀਂ ਨੈਕਸਟ ਈਅਰ ਇਹ ਤੋਂ ਵੀ ਵਧੀਆ ਕੁਝ ਕਰਾਂਗੇ। ਹਾਂਜੀ।
ਤੇ ਜਿਹੜਾ ਅੱਜ ਦਾ ਇਹ ਮੇਲਾ ਆ, ਇਹਦੇ ਵਿੱਚ ਕੀ ਕੀ ਹੋਣ ਜਾ ਰਿਹਾ ਆ?
ਅੱਜ ਅਸੀਂ ਜ਼ਿਆਦਾ ਸਪੈਸ਼ਲੀ ਅਸੀਂ ਬੱਚਿਆਂ ਨੂੰ ਇਨਕਲੂਡ ਕੀਤਾ ਹੈ ਕਿ ਉਹਨਾਂ ਦਾ ਵੀ ਇੰਟਰਸਟ ਬਣੇ, ਉਹ ਸਾਡੇ ਨਾਲ ਥੋੜ੍ਹਾ ਜੁੜਨ ਕਮਿਊਨਿਟੀ ਦੇ ਨਾਲ ਵੀ, ਹੈ ਨਾ। ਐਂਡ ਬੀਬੀਆਂ ਵਾਸਤੇ ਅਸੀਂ ਗਿੱਧੇ ਦਾ ਕੰਪੀਟੀਸ਼ਨ ਕਰਵਾਇਆ ਕਿ ਜਿਹੜੀ ਸਭ ਤੋਂ ਜ਼ਿਆਦਾ ਬੋਲੀਆਂ ਪਾਊਗੀ ਜਾਂ ਉਹ ਗਿੱਧਾ ਪਾਊਗੀ, ਉਹਨਾਂ ਲਈ ਮਿਊਜ਼ੀਕਲ ਚੇਅਰ ਆ। ਫਿਰ ਇੱਕ ਅਸੀਂ ਉਹਨਾਂ ਲਈ ਹੋਰ ਵੀ ਦੋ ਤਿੰਨ ਗੇਮਸ ਹੈਗੀਆਂ ਆ। ਜਿਹੜੇ ਸਾਡੇ ਬਜ਼ੁਰਗ ਨੇ, ਸਿਆਣੇ, ਉਹਨਾਂ ਵਾਸਤੇ ਅਸੀਂ ਰੱਸਾ ਖਿੱਚਣ ਦਾ ਮੁਕਾਬਲਾ ਰੱਖਿਆ ਹੋਇਆ ਹੈ ਕਿ ਜਿਹੜਾ ਉਹ ਵੀ ਉਹਨਾਂ ਲਈ ਵੀ ਥੋੜ੍ਹਾ ਜਿਹਾ ਹੁੰਦਾ, ਇਨਕਰੇਜਮੈਂਟ ਹੁੰਦੀ ਆ ਕਿ ਉਹ ਵੀ ਪਾਰਟੀਸਪੇਟ ਕਰਨ, ਰਾਈਟ? ਨਹੀਂ ਉਹਨੀ ਆ ਕੇ ਇੱਥੇ ਬੋਰ ਹੋ ਜਾਣਾ ਸੀਗਾ ਬਾਕੀਆਂ ਨੂੰ ਦੇਖ ਦੇਖ ਕੇ। ਬਾਕੀ ਡਾਂਸ ਪਰਫੋਰਮੈਂਸਸ ਹੈਗੀਆਂ ਬੱਚਿਆਂ ਦੀਆਂ, ਮੈਨੂੰ ਲੱਗਦਾ ਅਰਾਊਂਡ 6 ਬੱਚੇ ਹੈਗੇ ਆ ਜਿਨ੍ਹਾਂ ਨੇ ਡਾਂਸ ਪਰਫੋਰਮ ਕਰਨਾ ਆ। ਕੋਈ ਹਿੰਦੂ ਵਿੱਚੋਂ ਹੈਗਾ ਰਿਲੀਜਨ ਦੇ ਵਿੱਚੋਂ, ਕੋਈ ਸਿੱਖ ਦੇ ਵਿੱਚੋਂ ਆ, ਕੋਈ ਮੁਸਲਿਮ ਹੈ, ਸਾਰੇ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਵਿੱਚੋਂ ਆ ਕੇ ਬੱਚੇ ਪਾਰਟੀਸਪੇਟ ਕਰ ਰਹੇ ਆ।
ਮੈਨੂੰ ਲੱਗਦਾ ਵੀ ਇਦਾਂ ਦੇ ਜਿਹੜੇ ਹੋਰ ਇਵੈਂਟਸ ਨੇ, ਜ਼ਰੂਰ ਹੋਣੇ ਚਾਹੀਦੇ ਨੇ।
ਹਾਂ, ਅਸੀਂ ਇਹੋ ਜਿਹੇ ਇਵੈਂਟ ਕਰਨਾ ਚਾਹੁੰਦੇ ਹਾਂ, ਪਰ ਸਪੋਰਟ ਸਾਨੂੰ ਸਭ ਦੀ ਚਾਹੀਦੀ ਹੁੰਦੀ ਆ, ਉਹਦੇ ਵਿੱਚ ਫਿਰ ਅਸੀਂ ਕਰ ਸਕਦੇ ਹਾਂ। ਹਾਂ।
ਜਿਹੜਾ ਅੱਜ ਦਾ ਇਵੈਂਟ ਆ, ਇਹਦੇ ਲਈ ਪੂਰੀ ਸਪੋਰਟ ਮਿਲੀ ਕਮਿਊਨਿਟੀ ਦੇ ਵੱਲੋਂ?
ਹਾਂਜੀ, ਇਹਦੇ ਵੱਲੋਂ ਸਾਨੂੰ ਸਾਰੀ ਪੂਰੀ ਸਪੋਰਟ ਮਿਲੀ ਆ। ਸਾਨੂੰ ਟੀਮ ਤੁਹਾਡੇ ਵੱਲੋਂ ਵੀ ਮਿਲੀ, ਹਮਦਰਦ ਪੇਪਰ ਵੱਲੋਂ, ਤੇ ਸਿਟੀ ਵੱਲੋਂ ਵੀ ਸਾਨੂੰ ਪੂਰੀ ਇੰਪਰੂਵਮੈਂਟ ਮਿਲੀ ਆ।
ਤੇ ਇੱਥੇ ਬੱਚਿਆਂ ਦੇ ਵੱਲੋਂ ਵੀ ਜਿਹੜੇ ਪਰਫਾਰਮੈਂਸਿਸ ਕੀਤੀਆਂ ਜਾਣਗੀਆਂ ਨਾ, ਤੇ ਬੀਬੀਆਂ ਦੇ ਵੱਲੋਂ ਵੀ ਗਿੱਧਾ ਬੋਲੀਆਂ ਪਾਈਆਂ ਜਾਣਗੀਆਂ, ਤੁਸੀਂ ਵੀ ਪਾਉਂਗੇ ਫਿਰ?
ਉਹ ਮੈਂ ਵੀ ਪਾ ਲੂੰਗੀ ਨਾ, ਅਸੀਂ ਵੀ ਡਾਂਸ ਨੱਚਾਂਗੇ ਤੇ ਸਾਡੀ ਤੁਸੀਂ ਪਿਕਚਰ ਲਾ ਦਿਓ।
ਤੇ ਸਰ, ਅੱਜ ਇੱਥੇ Brampton ਦੇ ਵਿੱਚ ਪਹਿਲੀ ਵਾਰੀ ਜਿਹੜਾ ਕੈਨੇਡਾ ਡੇ ਮੇਲਾ ਤੁਹਾਡੇ ਵੱਲੋਂ ਕਰਵਾਇਆ ਜਾ ਰਿਹਾ ਆ, ਕਿਵੇਂ ਦਾ ਲੱਗ ਰਿਹਾ, ਕੀ ਕਹਿਣਾ ਚਾਹੋਗੇ ਇਸ ਮੌਕੇ?
ਇਹਦੇ ਬਾਰੇ ਇਹੀ ਹੈ, ਸਾਰੇ ਨੇਬਰਹੁੱਡ ਇਕੱਠੇ ਹੁੰਦੇ ਆ, ਲੋਕ ਸਾਰੇ ਇੱਕ ਦੂਜੇ ਨਾਲ ਮਿਲਦੇ ਗਿਲਦੇ ਆ ਤੇ ਸਾਰੇ ਆਪਣੇ ਪ੍ਰੋਗਰਾਮ, ਬੱਚੇ ਖੇਡਦੇ ਆ, ਸਿਆਣੇ ਆ ਕੇ ਆਪਣਾ ਪ੍ਰੋਗਰਾਮ ਕਰਦੇ ਨੇ। ਇਹਦੇ ਨਾਲ ਆਪਣੇ ਨੇਬਰਹੁੱਡ ਸਾਰਾ ਇਕੱਠਾ ਹੁੰਦਾ, ਇੱਕ ਦੂਜੇ ਨੂੰ ਫਿਰ ਜਾਣ ਪਛਾਣ ਹੁੰਦੀ ਆ ਤੇ ਸਾਰੇ ਗੱਲਬਾਤਾਂ ਕਰਦੇ ਨੇ ਬੈਠ ਕੇ।
ਤੇ ਇਹਨੂੰ ਜਦੋਂ ਆਰਗੇਨਾਈਜ਼ ਕਰਨ ਦੀ ਪਲੈਨਿੰਗ ਬਣਾ ਰਹੇ ਸੀਗੇ, ਤਾਂ ਉਦੋਂ ਤੁਹਾਨੂੰ ਜਿਹੜੀ ਕਮਿਊਨਿਟੀ ਦੇ ਲੋਕ ਨੇ, ਉਹਨਾਂ ਦਾ ਸਾਥ ਮਿਲਿਆ ਪੂਰਾ?
ਹਾਂ ਜੀ, ਸਾਰਿਆਂ ਦਾ ਬਹੁਤ ਬਹੁਤ, ਸਾਰੇ ਸਾਡੇ ਸੀਨੀਅਰ ਗਰੁੱਪ ਆ ਜਿੰਨਾ ਤਕਰੀਬਨ ਹੈਗੇ 60 ਮੈਂਬਰ ਨੇ ਤਕਰੀਬਨ, ਤੇ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ, ਸਾਰੇ ਰਲ ਮਿਲ ਕੇ ਕਰਦੇ ਆ ਜੀ। ਅਸੀਂ ਸੈਕਿੰਡ ਟਾਈਮ ਆ ਸਾਡੇ। ਲਾਸਟ ਈਅਰ ਅਸੀਂ ਦੀਵਾਲੀ ਇੰਡੋਰ ਮਨਾਈ ਸੀਗੀ ਤੇ ਐਤਕੀ ਫਿਰ ਉਸ ਤੋਂ ਮਾਰਚ ਦੇ ਵਿੱਚ ਕੀਤਾ, ਫਿਰ ਅਸੀਂ ਇੱਕ ਵਾਰੀ ਪਾਰਕ 'ਚ ਮੇਲਾ ਕੀਤਾ, ਤੀਜੀ ਵਾਰੀ ਫਿਰ ਕਰ ਰਹੇ ਹਾਂ।
ਹਾਂਜੀ।
ਤੇ ਅੱਜ ਜਿਵੇਂ ਇੱਥੇ ਤੁਹਾਨੂੰ ਲੋਕਾਂ ਦਾ ਰਿਸਪਾਂਸ ਮਿਲ ਰਿਹਾ, ਦੇਖ ਕੇ ਮਤਲਬ ਅਗਲੇ ਸਾਲ ਫਿਰ ਤੋਂ ਤੁਹਾਡੇ ਵੱਲੋਂ ਕਰਵਾਉਣ ਦੀ ਪਲੈਨਿੰਗ ਹੋਊਗੀ?
ਹਾਂਜੀ, ਹੁਣ ਤਾਂ ਹਰ ਇੱਕ ਸਾਲ ਤਕਰੀਬਨ ਹੁਣ ਸ਼ੁਰੂ ਹੋਇਆ ਹੋਇਆ, ਹਰ ਇੱਕ ਸਾਲ ਕਰਿਆ ਹੀ ਕਰਾਂਗੇ। ਤੇ ਸਾਰਾ ਠੀਕ ਹੈ, ਲੋਕੀ ਵਧੀਆ ਇੰਜੋਏ ਕਰਦੇ ਨੇ ਜੀ। ਤੇ ਤਕਰੀਬਨ ਸੀਨੀਅਰ ਨੇ ਜ਼ਿਆਦਾ, ਇਹਨਾਂ ਕੋਲ ਹੋਰ ਤਾਂ ਕੋਈ ਇੰਜੋਏ ਹੁੰਦਾ ਨਹੀਂ, ਤੇ ਸਾਰੇ ਇਕੱਠੇ ਹੋ ਕੇ ਆਪਣਾ ਪ੍ਰੋਗਰਾਮ ਬਣਾ ਲੈਂਦੇ ਨੇ।
ਇਹ ਇੱਕ ਮੌਕਾ ਮਿਲ ਜਾਂਦਾ ਇੱਥੇ ਇਕੱਠੇ ਹੋਣ ਦਾ ਤੇ ਆਪਣੇ ਲੋਕਾਂ ਨਾਲ ਪੁਰਾਣੀਆਂ ਗੱਲਾਂ ਬਾਤਾਂ ਯਾਦ ਕਰਨ ਦਾ।
ਹਾਂਜੀ, ਨਾਲੇ ਇਹ ਸੀਨੀਅਰ ਕੋਲ ਇਹੀ ਟਾਈਮ ਹੁੰਦਾ, ਸਮਰ ਦਾ ਟਾਈਮ ਆ ਜਿਹੜਾ ਮਤਲਬ ਇਕੱਠੇ ਹੋ ਲੈਂਦੇ ਨੇ ਜਾਂ ਥੋੜ੍ਹਾ ਬੜਾ ਕਿਤੇ ਟੂਰ ਕਰੇ ਆਉਂਦੇ ਨੇ ਬੱਸ ਦੇ ਵਿੱਚ ਜਾ ਕੇ। ਤਕਰੀਬਨ ਚੰਗਾ ਲੱਗਦਾ ਇਹਨਾਂ ਨੂੰ ਵੀ, ਇੱਕ ਬੱਚਿਆਂ ਨਾਲ ਬੈਠ ਕੇ ਸਾਰਾ ਗੱਲਬਾਤ ਹੋ ਜਾਂਦੀ ਹੈ। ਹਾਂਜੀ।
Thank you so much, sir. Ma'am, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਕੈਨੇਡਾ ਡੇ ਮਨਾਇਆ ਜਾ ਰਿਹਾ ਇਸ ਮੌਕੇ ਤੇ?
ਕੈਨੇਡਾ ਡੇ ਮਨਾਇਆ ਜਾ ਰਿਹਾ, ਇਹ ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਆ, ਬਹੁਤ ਐਫਰਟਸ ਪਾਉਂਦੀ ਆ। ਪਾਰਕ ਵਾਲੇ ਸਾਰੇ ਮੈਂਬਰਸ ਬਹੁਤ ਐਫਰਟਸ ਪਾ ਕੇ ਇਹਨੂੰ ਮਨਾਉਂਦੇ ਆ, ਤਾਂ ਪਾਰਕ ਵੱਲੋਂ ਬਹੁਤ ਵੱਡਾ ਐਫਰਟ ਆ ਯਾ।
ਤੇ ਇੱਥੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਜਿੰਨੇ ਇੱਥੇ ਮਹਿਮਾਨ ਪਹੁੰਚਣਗੇ?
ਹਾਂਜੀ, ਪਾਰਕ 'ਚ ਪੂਰਾ ਪ੍ਰਬੰਧ ਕੀਤਾ ਗਿਆ। ਪਕੌੜੇ ਰੈਡੀ ਆ, ਜਲੇਬੀਆਂ ਰੈਡੀ ਆ, ਚਾਹ ਰੈਡੀ ਆ ਤੇ ਹੋਰ ਵੀ ਬਹੁਤ ਕੁਝ ਰੈਡੀ ਆ। ਕੋਈ ਵੀ ਆ ਸਕਦਾ, ਇਹ ਨਹੀਂ ਜ਼ਰੂਰੀ ਕਿ ਪਾਰਕ ਦੇ ਮੈਂਬਰਸ ਆ ਸਕਦੇ ਆ, ਕੋਈ ਵੀ ਕਮਿਊਨਿਟੀ ਦੇ ਵਿੱਚੋਂ ਆ ਕੇ ਇਹਨੂੰ ਇੰਜੋਏ ਕਰ ਸਕਦਾ।
ਤੇ ਜਿਹੜੀਆਂ ਅੱਜ ਇੱਥੇ ਪਰਫਾਰਮੈਂਸਿਸ ਕੀਤੀਆਂ ਜਾਣੀਆਂ, ਬੱਚਿਆਂ ਦੇ ਵੱਲੋਂ ਵੀ ਕੀਤੀਆਂ ਜਾਣੀਆਂ, ਉਹ ਪਹਿਲਾਂ ਹੀ ਤਿਆਰ ਕਰਵਾਈਆਂ ਗਈਆਂ ਜਾਂ ਐਟ ਟਾਈਮ ਕਿਹਾ ਗਿਆ ਉਹਨਾਂ ਨੂੰ?
ਨਹੀਂ, ਉਹ ਬੱਚਿਆਂ ਨੂੰ ਪਹਿਲਾਂ ਕਿਹਾ ਗਿਆ ਤੇ ਬੱਚਿਆਂ ਨੇ ਬਹੁਤ ਟਾਈਮ ਲਾ ਕੇ ਉਹਨਾਂ ਨੂੰ ਰੈਡੀ ਵੀ ਕੀਤਾ। ਬੱਚਿਆਂ ਵੱਲੋਂ ਭੰਗੜਾ ਵੀ ਪਰਫਾਰਮ ਕੀਤਾ ਜਾਊਗਾ ਤੇ ਇਹ ਬੱਚੇ ਆਪਣੀ ਕਮਿਊਨਿਟੀ ਦੇ ਨਾਲ ਵੀ ਜੁੜਦੇ ਆ। ਆਹ ਚੀਜ਼ਾਂ ਕਰਕੇ ਬੱਚਾ ਭੰਗੜਾ ਪਰਫਾਰਮ ਕਰ ਰਿਹਾ, ਸਭ ਕੁਝ ਕਮਿਊਨਿਟੀ ਦੇ ਮਤਲਬ ਲਈ ਵੀ ਬਹੁਤ ਕੁਝ ਹੋ ਰਿਹਾ ਵਾ।
ਤੁਸੀਂ ਕੀ ਕਹਿਣਾ ਚਾਹੋਗੇ ਮੈਮ ਇਸ ਮੌਕੇ?
ਹਾਂਜੀ, ਸਾਡਾ ਕੈਨੇਡਾ ਡੇ ਮਨਾਉਣ ਦਾ ਮਤਲਬ ਇਹੀ ਆ ਕਿ ਇਸ ਕੰਟਰੀ ਨੇ ਸਾਨੂੰ ਬਹੁਤ ਕੁਝ ਦਿੱਤਾ। ਸਾਡੇ ਡ੍ਰੀਮ ਫੁੱਲਫਿਲ ਹੋਏ ਆ ਇਸ ਕੰਟਰੀ 'ਚ ਆ ਕੇ। ਜਿੰਨਾ ਸਾਨੂੰ ਦੀਵਾਲੀ ਐਂਡ ਵਿਸਾਖੀ ਇੰਪੋਰਟੈਂਟ ਆ, ਓਨਾ ਹੀ ਸਾਨੂੰ ਉਹਨਾਂ ਤੋਂ ਵੀ ਵੱਧ ਕੇ ਸਾਨੂੰ ਕੈਨੇਡਾ ਡੇ ਦਾ ਮੇਲਾ ਜਿਹੜਾ ਇੰਪੋਰਟੈਂਟ ਆ। ਸਾਡਾ ਇਵਨ ਕਿ ਡਿਫਰੈਂਟ ਕਮਿਊਨਿਟੀਜ਼ ਨੂੰ ਇਹੀ ਮੈਸੇਜ ਆ ਕਿ ਅਸੀਂ ਸਾਰੀਆਂ ਕਮਿਊਨਿਟੀਜ਼ ਦੀ ਰਿਸਪੈਕਟ ਕਰਦੇ ਹਾਂ, ਅਸੀਂ ਉਹਨਾਂ ਨੂੰ ਵੀ ਇਨਕਰੇਜ ਕਰਦੇ ਹਾਂ ਕਿ ਆ ਕੇ ਸਾਡੇ ਨਾਲ ਇੱਥੇ ਸਪੋਰਟ ਕਰੋ ਤੇ ਇਹ ਸਾਰਿਆਂ ਲਈ ਇਹ ਇੱਕ ਯੂਨਿਟੀ ਦਾ ਸੰਦੇਸ਼ ਆ ਕਿ ਸਾਰੇ ਆ ਕੇ ਇੱਥੇ ਇਕੱਠੇ ਹੋ ਕੇ ਕੈਨੇਡਾ ਡੇ ਸੈਲੀਬ੍ਰੇਟ ਕਰਨ।
ਅੰਕਲ ਜੀ, Brampton ਵਿੱਚ ਪਾਰਕ ਦੇ ਵਿੱਚ ਕੈਨੇਡਾ ਡੇ ਮੇਲਾ ਇੱਥੇ ਆਰਗੇਨਾਈਜ਼ ਕੀਤਾ ਗਿਆ ਹੈ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਵਧੀਆ। ਆਪਣੀ ਕਮਿਊਨਿਟੀ ਦਾ ਹੈਗਾ, ਸਿੱਖ ਕਮਿਊਨਿਟੀ ਦਾ, ਇਸ ਵਾਸਤੇ ਬਹੁਤ ਵਧੀਆ ਲੱਗ ਰਿਹਾ। ਨਾਲੇ ਕੈਨੇਡਾ ਡੇ ਮਨਾ ਰਹੇ, ਕੈਨੇਡਾ ਦਾ ਵੀ ਹੈ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਅਸੀਂ ਤੇ ਪਹਿਲੀ ਵਾਰ ਇਹੋ ਜਿਹਾ ਵੇਖਿਆ, ਇੰਡੀਆ ਵਰਗਾ, ਪੰਜਾਬ ਵਰਗਾ ਮਾਹੌਲ, ਤੇ ਸਾਨੂੰ ਤੇ ਆਪਣੇ ਮਤਲਬ ਲੱਗਦਾ ਜਿਵੇਂ ਪੰਜਾਬ 'ਚ ਹੀ ਬੈਠੇ ਹਾਂ। ਹਾਂ, ਤੇ ਬੜਾ ਇੰਜੋਏ ਕਰ ਰਹੇ ਹਾਂ। ਜਿਹੜੇ ਆ ਰਹੇ ਉਹ ਵੀ ਇੰਜੋਏ ਕਰ ਰਹੇ ਆ।
ਤੇ ਇਹ ਇੱਕ ਮੌਕਾ ਮਿਲ ਗਿਆ ਸਾਰਿਆਂ ਨੂੰ ਇਕੱਠੇ ਹੋਣ ਦਾ, ਬੱਚੇ ਵੀ ਨੇ ਇੱਥੇ, ਓਲਡ ਏਜ ਪੀਪਲ ਸਾਰੇ ਇੱਥੇ ਇੱਕ ਜਗ੍ਹਾ ਤੇ ਇਕੱਠੇ ਹੋਏ ਹੋਏ ਨੇ।
ਹਾਂਜੀ, ਮਤਲਬ ਕਈ ਫਰੈਂਡ ਮਿਲ ਜਾਂਦੇ ਪੁਰਾਣੇ, ਹਾਂ, ਅਤੇ ਇਹਦੇ ਨਾਲ ਫਿਰ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿੱਥੇ ਕਿ ਪਾਰਕ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਕੈਨੇਡਾ ਡੇ ਮੇਲਾ ਮਨਾਇਆ ਜਾ ਰਿਹਾ ਹੈ। ਇਹ ਇੱਕ ਬੜਾ ਵਧੀਆ ਜ਼ਰੀਆ ਹੈ ਕਿ ਸਾਰੀ ਕਮਿਊਨਿਟੀ ਦੇ ਲੋਕਾਂ ਨੂੰ ਆਪਸ ਦੇ ਵਿੱਚ ਵਿਚਰਨ ਦਾ ਇੱਥੇ ਮੌਕਾ ਮਿਲਦਾ ਹੈ। ਉਮੀਦ ਹੈ ਤੁਹਾਨੂੰ ਸਾਡੀ ਇਹ ਅੱਜ ਦੀ ਪੇਸ਼ਕਸ਼ ਪਸੰਦ ਆਈ ਹੋਵੇਗੀ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਫਿਲਹਾਲ ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।